ਮੈਂ ਭਾਜੀ ਇੱਥੇ ਘਰ ਦੇ ਅੰਦਰ ਬੈਠਾ ਹੋਇਆ ਇੱਕ ਗਲੀ ਚੋਂ ਲੰਘਦੇ ਹੋਏ ਫੁੱਲੜ ਪੀਜ਼ਾ ਬੋਲ ਕੇ ਗੰਦੀ ਟੌਂਚ ਮਾਰ ਕੇ ਗਏ ਨੇ ਮੈਂ ਬਾਹਰ ਆ ਕੇ ਰੋਕਿਆ ਤਾਂ ਉਹ ਦੋ ਹੱਤੀ ਵੱਖੀ ਹੋਏ ਮੇਰੇ ਨਾਲ ਕਿੱਦਾਂ ਵੱਲ ਟੌਚ ਮਾਰੀ ਭਾਜੀ ਹਾਂਜੀ ਕਿੰਨਾ ਉਹਨਾਂ ਨੇ ਟੌਂਚ ਮਾਰੀ ਭਾਜੀ ਕੀਤੀਗੀ ਮੁੰਡਾ ਹਰੀ ਸ਼ਰਟ ਵਾਲਾ ਤੇ ਦੂਜਾ ਹੋਰ ਸੀ ਨਹੀਂ ਕੀ ਗੱਲ ਕੀਤੀ ਤੁਹਾਡੀ ਕੋਈ ਪਹਿਲਾਂ ਵੀ ਗੱਲ ਹੋਈ ਉਹਨਾਂ ਨਾਲ ਨਹੀਂ ਜਾਣਦਾ ਮੁੰਡਾ ਕੌਣ ਹੈ ਮੈਂ ਕਦੇ ਫਸਟ ਟਾਈਮ ਦੇਖਿਆ ਹਾਂ ਅੱਛਾ ਤੁਹਾਡੀ ਰਹਿਸ਼ ਇੱਥੇ ਇਹ ਪਹਿਲਾਂ ਕਾਫੀ ਦੇਰ ਤੋਂ ਹਾਂਜੀ ਨੀ ਕਟਮਰ ਕਿਨੇ ਕੀਤੀ ਤੁਹਾਡਾ ਪਾਜੀ ਉਹੀ ਮੁੰਡਾ ਇੱਥੇ ਨਹੀਂ ਤੇ ਹੁਣ ਪੁਲਿਸ ਨੂੰ ਇਨਫੋਰਮੇਸ਼ਨ ਦਿੱਤੀ ਤੁਸੀਂ ਹਾਂਜੀ ਪੁਲਿਸ ਨੂੰ ਦਿੱਤੀ ਤੇ ਆ ਜਿਹੜੇ ਲੜਕੇ ਕੋਣ ਆ ਜੀ ਜਿਹੜੇ ਤਾਂ ਨੰਬਾਸ ਕਰ ਰਹੇ ਸੀ ਪਾਜੀ ਮੈਂ ਨਹੀਂ ਜਾਣਦਾ ਜੀ ਕੋਈ ਨਾਮ ਨਹੀਂ ਪਤਾ ਇਹਨਾਂ ਦਾ ਬੰਦੇ ਪਾਜੀ ਮੈਂ ਮੈਨੂੰ ਮੈਨੂੰ ਨਹੀਂ ਪਤਾ ਕੋਣ ਹੈ ਇਹ ਇੱਥੇ ਦੇ ਰਹਿਣ ਵਾਲੇ ਤੁਹਾਡੇ ਮਹੱਲੇ ਦੇ ਰਹਿਣ ਵਾਲੇ ਪਾਜੀ ਉਹ ਮੁੰਡਾ ਇੱਥੋਂ ਦਾ ਵਾ ਦੂਜੇ ਦਾ ਮੈਨੂੰ ਪਤਾ ਨਹੀਂ ਹੈ ਰਹਿਣ ਵਾਲੇ ਲੋ ਮਰੋ ਵੀ ਗੱਲ ਭਾਜੀ ਸ਼ੁਰੂ ਕਿੱਦਾਂ ਹੋਈ ਕੀ ਗੱਲ ਹੋਈ ਕੀ ਸੀ ਵੀ ਸਾਡੇ ਦੱਸੋ ਤਾਂ ਵਾਹ ਤਾਂ ਵਾਈਟ ਭਾਜੀ ਰਹਿਣ ਤੋਂ ਬੱਸ ਕਰੋ ਯਾਰ ਅਫਾ ਮਜ਼ਾਕ ਕੋਈ ਥੋੜੀ ਬਣਾਣ ਆਏ ਆ ਇੱਥੇ ਯਾਰ ਕਿਸੇ ਗੱਲ ਦਾ ਛੱਡ ਦਿਓ ਭਾਈ ਇਹ ਝਗੜਾ ਭਾਜੀ ਤੁਹਾਡਾ ਮਜ਼ਾਕ ਕਿਸ ਗੱਲ ਦਾ ਤੁਸੀਂ ਮਜ਼ਾਕ ਕਿਸ ਗੱਲ ਦਾ ਪਤਾ ਕੀ ਹੈ ਯਾਰ ਤੁਸੀਂ ਉਦਾਂ ਯਾਰ ਬਾਹਰ ਤੁਹਾਨੂੰ ਦੇਖੋ ਤੁਸੀਂ ਸਾਰੇ ਜਣੇ ਵਾਈਟ ਲਾ ਕੇ ਕੱਲ ਨੂੰ ਵੀ ਬੰਨਣਾ ਕੀ ਭਾਜੀ ਮੱਲੇ ਦੇ ਵਿੱਚ ਲੜਾਈ ਹੋ ਰਹੀ ਹੈ ਸਾਨੂੰ ਇਨਫੋਰਮੇਸ਼ਨ ਇਨਫੋਰਮੇਸ਼ਨ ਆਈ ਹੈ ਤੇ ਅਸੀਂ ਮਜ਼ਾਕ ਬਣਾਣ ਆਏ ਇੱਥੇ ਆਪ ਹੀ ਕਹਿ ਰਹੇ ਹੋ ਭਾਜੀ ਮਜ਼ਾਕ ਹੀ ਬੰਨਣਾ ਕੱਲ ਨੂੰ ਹੋਰ ਦੁਬਾਰਾ ਮੁੰਡ ਕੇ ਤੁਹਾਡੇ ਵਿਊਵਾਂ ਦੇ ਚੰਗਾ ਬੜਾ ਜੀ ਨਾ ਆਰਾਮ ਕੀਤਾ ਵਾ ਸਾਡਾ ਯਾਰ ਸਾਰਾ ਆਈਏ ਭਾਜੀ ਅਸੀਂ ਤਾਂ ਤੁਹਾਡਾ ਵਰਸ਼ਨ ਲੈ ਆਣੀ ਹੈ ਤੁਹਾਡੇ ਨਾਲ ਘਟਨਾ ਕੀ ਹੋਈ ਹੈ ਇਹ ਪੁੱਛਣੀ ਆਏ ਆ ਭਾਜੀ ਯਾਰ ਦੇਖੋ ਸਿੰਪਲ ਜੀ ਗੱਲ ਹੈ ਕਮਰੇ ਦੇ ਅੰਦਰ ਬੈਠਾ ਮੈਨੂੰ ਗੰਦੀ ਆਵਾਜ਼ ਮਾਰੀ ਤੇ ਮੈਂ ਬਾਹਰ ਨਿਕਲ ਕੇ ਆ ਮੁੰਡਾ ਰੋਕਿਆ ਵਾ ਬਸ ਨਹੀਂ ਉਹੀ ਆਪਾਂ ਪੁੱਛ ਰਹੇ ਕਿ ਤੁਹਾਡੀ ਕੋਈ ਪਹਿਲੇ ਰஞ்சிਸ਼ਾ ਜੀ ਨਹੀਂ ਨਹੀਂ ਜਾਂਦਾ ਭਾਜੀ ਕੌਣ ਨਾ ਕੌਣ ਨਹੀਂ ਓਕੇ ਅੱਛਾ ਬਿਲਕੁਲ ਜੀ ਅਸੀਂ ਇਹ ਤਸਵੀਰਾਂ ਦਿਖਾ ਰਹੇ ਹਾਂ ਦੇਰ ਰਾਤ ਤਸਵੀਰਾਂ ਦੇ ਵਿੱਚ ਅੱਲਾਹਨਗਰ ਦੇ ਬਸੁਰਾ ਪੁੱਲੜ ਪੀਜਾ ਵਾਲੇ ਸਹਿਜ ਅਰੋੜਾ ਦੇਖੋ ਜੋ ਤਸਵੀਰਾਂ ਦੇ ਵਿੱਚ ਦਿਖਾ ਰਿਹਾ ਕਿ ਇਹ ਮੁੰਡੇ ਗਏ ਅੱਗੇ ਵੀ ਰਸਤੇ ਘਰ ਦੇ ਵਿੱਚ ਇੱਥੇ ਵੀ ਜਿਹੜਾ ਜੜਾ ਦਿਖਾ ਰਿਹਾ ਕਿ ਉਹਨਾਂ ਟਾਂਚਾ ਮਾਰ ਕੇ ਅੱਲਾਹਨਗਰ ਤੋਂ ਵਿਗਲਾਂ ਨੇ ਕਰਤੀਆਂ ਤਸਵੀਰਾਂ ਜਿਹੜੀਆਂ ਸਾਂਝੀਆਂ ਕਰ ਰਹੇ ਜਿੱਥੇ ਦੱਸਿਆ ਜਾ ਰਿਹਾ ਕਿ ਲੋੜ ਆਉਂਦਾ ਜਿਹੜਾ ਮਿੰਸਟਰੀ ਜਿਹੜੀ ਮਰੀ ਹੋਈ ਹੈ ਤਸਵੀਰਾਂ ਦੇਖ ਸਕਦੇ ਹੋ ਔਰ ਵੀ ਕਾਫੀ ਲੋਕ ਜਿਹੜੇ ਇੱਥੇ ਇਕੱਠੇ ਹੋਏ ਨੇ ਸਾਡੇ ਚੈਨਲ ਕੋਲ ਜੀ ਭਰਾਵਾ 2 ਮਿੰਟ ਦੀ ਇਹ ਤੇ ਸੋਚੇ ਭਾਈ ਵੰਟਿੰਗ ਇਥੇ ਬੰਦੇ ਕਿੰਨੇ ਕਿੰਨੇ ਵਾਰੀ ਤਿੰਨਾਂ ਦੇ ਨਾਲ ਤੇ ਪੇੜਾ ਬੱਤੀ ਹੈ। ਖੱਤੀ ਵਕੀ ਜਦੋਂ ਪੈ ਰਿਹਾ ਤੁਹਾਡੇ ਨਾਲ ਹੋ ਸਕਦਾ ਮਾਤਾ ਜੂਤਾ ਇਹਨਾਂ ਨੂੰ ਭਾਜੀ ਤੁਸੀਂ ਦੇਖੋ ਜਿੱਥੇ ਤੱਕ ਆਪਾਂ ਉਸ ਬੱਚੇ ਨੂੰ ਜਾਣਦੇ ਤਾਂ ਨਾਲ ਉਸ ਪੇੜਾ ਦਾ ਮਾਂ ਹਾਂ ਸਾਰੇ ਜਾਣੇ ਉੱਥੇ ਲੱਗੀ ਸੀਗੇ ਗੁਰਪ੍ਰੀਤ ਭਾਜੀ ਕਾਲ ਸਾਡੇ ਕੈਮਰੇ ਲੈ ਕੇ ਤੁਸੀਂ ਉਹਨਾਂ ਦੇਖ ਲਿਓ ਗੁਰਪ੍ਰੀਤ ਭਾਜੀ ਪੇੜ ਮੱਦੀ ਤੇ ਮਾਦੀ ਕਿਹਨੇ 10 ਦਵਾਈ ਹੋ ਰਹੀ ਹੈ ਸਹੀ ਬੇਸ਼ਕੀ ਭਾਈ ਯਾਰ ਮੈਂ ਭਾਜੀ ਖੜੋ ਮੰਗਿਆ ਨਹੀਂ ਜਾਨੀ ਇਹ ਬੱਚਾ ਹੈ ਚਲੋ ਮਾਫੀ ਦੋ ਨੂੰ ਸੋ ਰਾਤ ਜਿਲੰਗਾ ਇਨਸ਼ਾ ਅੱਲਾਹ ਅੱਲਾਹ ਕਰੂ ਤੋਸ ਤਸਵੀਰਾਂ ਜਿਹੜੀਆਂ ਸਾਝੀਆਂ ਕਰ ਰਹੇ ਆ ਜਿਹੜੇ ਕਮੀ ਭੈਜੀ ਸਾਡੇ ਦੇ ਬਈ ਸਾਡੇ ਦੇ ਕਾਮਰਸਰ ਲਾਈਵ ਕਰਦਾ ਨਹੀਂ ਕਰਦੇ ਵੀ ਕਿੱਦਾਂ ਸਾਡੇ ਦੇ ਕਾਮਰਸਰ ਲਾਈਵ ਰਹਿੰਦਾ ਸਰ ਗਲੀ ਮਲੇ ਚ ਨਹੀਂ ਕਰਦਾ ਨਹੀਂ ਆਪਣੇ ਆਪਣੀ ਲੜਾਈ ਕੀਤੀ ਤੁਸੀਂ ਕਦੀ ਲਾਈਵ ਅੱਜ ਤੱਕ ਕਰਦੀ ਆਪਣੀ ਲੜਾਈ ਕੀਤੀ ਲਾਈਵ ਅੱਜ ਤੱਕ ਕਦੀ ਉਹ ਮੈਂ ਇਹ ਕਹਿੰਦੇ ਫੋਟੋਗ੍ਰਾਫੀ ਕਰਦੇ ਕਹਿੰਦੇ ਕੋਟਮਾਰ ਹੋਈ ਤਾਂ ਆ ਤੁਹਾਡੀ ਵੀ ਕੋਟਮਾਰ ਹੁੰਦੀ ਹੋ ਆਪਾਂ ਚ ਘਰ ਦੇ ਨਾਲ ਕਲੇਸ਼ ਹੋ ਜਾਂਦਾ ਹੋ ਆਂਡੀ ਗਵਰਨਮੈਂਟ ਨੇ ਕੀਤਾ ਕਦੀ ਲਾਈਵ ਨਹੀਂ ਕੀਤਾ ਕਦੀ ਲਾਈਵ ਨਹੀਂ ਕੀਤਾ ਕਦੀ ਆਈ ਤਾਂ ਨਹੀਂ ਕੀਤਾ ਕਦੀ ਲਾਈਵ ਨਹੀਂ ਕੀਤਾ ਮੈਂ ਤੈਨੂੰ ਕਦੇ ਲਾਈਵ ਕੀਤਾ ਆਪਣਾ ਆਪਣਾ ਕਦੀ ਕੀਤਾ ਕੋਈ ਚਿੱਠਾ ਲਾਈਵ ਕਿਸੇ ਨਾ ਜ਼ਿੰਦਗੀ ਆਈ ਆਪਣੀ ਚਲੋ ਭਾਈ ਤੁਸੀਂ ਆਪਣਾ ਦੱਸ ਦਿਓ ਜਿਹੜਾ ਆਪਣਾ ਦੱਸੋ ਬਜੀ ਕੋਈ ਗੱਲ ਨਹੀਂ ਸਮਝੇ ਹੁਣ ਜੇ ਉਹਨਾਂ ਨਾਲ ਹੋਈ ਏ ਘਟਨਾ ਉਹ ਤੇ ਆਪ ਬੋਲ ਰਹੇ ਆ ਉਦੇ ਆਪ ਦੱਸ ਰਹੇ ਭਾਜੀ ਤੁਸੀਂ ਤਾਂ ਸੁਵਾਦ ਲੈ ਨਹੀਂ ਨਹੀਂ ਭਾਜੀ ਸੁਵਾਦ ਕਰਦਾ ਤੁਹਾਨੂੰ ਨਹੀਂ ਨੂੰ ਭਾਜੀ ਵੀਊ ਕੀ ਸਾਡੇ ਸਾਡੇ ਦੇ ਕੰਮ ਆ ਭਾਜੀ ਸੇਰੇ ਸੇਰੇ ਚੱਕਣਾ ਜਦੋਂ ਦੂਸਰੀ ਗੱਲ ਹਰਾਜ ਹੁੰਦਾ ਮੈਂ ਤਾਂ ਸੁਣਦਾ ਕਿ ਦੇਰ ਰਾਤ ਜਿਹੜੀ ਕਟਣਾ ਹੋਈ ਹੈ ਜਲੰਧਰ ਜੋ ਚਾਲਾ ਲੱਗਾ ਦਿਨੀ ਸੰਜੇ ਕਹਿੰਦਾ ਲੱਗਦਾ ਰਾਵਾ ਦੋੜਾ ਇਹ ਮੋਟਾ ਦੇਖੋ ਤੁਸੀਂ ਬਿਲਕੁਲ ਇਹ ਤਸਵੀਰਾਂ ਦਿਖਾ ਰਹੀ ਸੀ ਉਜਾਲਾ ਨਗਰ ਦੀਆਂ ਜਿੱਥੇ ਲੜਾਈ ਝਗੜਾ ਹੋਇਆ ਪੁੱਲੜ ਪੀਜੇ ਵਾਲੇ ਦਾ ਦੱਸਿਆ ਜਾ ਰਿਹਾ ਕਿ ਕੋਈ ਟੋਂਟ ਮਾਰ ਕੇ ਨੰਗਿਆ ਸਗਾ ਇਹਨਾਂ ਨੂੰ ਗਲਤ ਟੋਂਟ ਮਾਰ ਕੇ ਇਹਨਾਂ ਨੂੰ ਨੰਗਿਆ ਸਗਾ ਤੇ ਉਸ ਤੋਂ ਬਾਅਦ ਇਹ ਸਾਰਾ ਬਵਾਲ ਹੋਇਆ ਦੱਸਿਆ ਜਾ ਰਿਹਾ ਕਿ ਲੜਾਈ ਝਗੜਾ ਹੋਇਆ ਗਲੀ ਮੱਲੇ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕੀ ਮਾਹੌਲ ਇੱਥੇ ਬਣਿਆ ਹੋਇਆ ਦੱਸਿਆ ਜਾ ਰਿਹਾ ਕਿ ਤਸਵੀਰਾਂ ਦੇ ਵਿੱਚ ਉਜਾਲਾ ਨਗਰ ਦੇ ਬਾਦਲੇ ਕਰ ਰਹੇ ਜਿਹੜਾ ਇਹਨੇ ਉਹਨਾਂ ਦਾ ਚਲਾ ਹੋਇਆ ਲੋਰੂ ਚਲਾ ਨਾਲ ਕਿਉਂਕਿ ਬਾਦ ਨਾਲ ਚਾਲਬਤ ਕਰਨ ਦੀ ਕੋਸ਼ਿਸ਼ ਜਿਹੜੀ ਇਹ ਕਰਦੇ ਹਾਂ ਭਾਜੀ ਭਾਜੀ ਕੀ ਗੱਲ ਕੀ ਹੋਈ ਸੀ ਭਾਜੀ ਗੱਲ ਕਰੋ ਕੋਈ ਚੱਕਰ ਨਹੀਂ ਯਾਰ ਬੋਲੋ ਇਹ ਗੱਲ ਨਹੀਂ ਇੰਤਰੀ ਹੋਈ ਨਿੱਕੜ ਨਾ ਦਾ ਸੋਖੀ ਹੋਈ ਜਿਹੜੇ ਅਲਿਗੇਸ਼ਨ ਲਗਾ ਰਹੇ ਕੀ ਗਲਤ ਬੋਲਿਆ ਜਾਂ ਕੁਝ ਇੱਕ ਛੋਟਾ ਪ੍ਰਾਪਨਾ ਅੱਛਾ ਜੀ ਮੱਲੇ ਦਾ ਵੀ ਇੱਕ ਮਿੰਟ ਰੋਕੇ ਇਸ ਮੱਲੇ ਦਾ ਨਹੀਂ ਸਰ ਰੁਕੋ ਨਾ ਕਰ ਲੇ ਉਹਦਾ ਫਰੈਂਡ ਰਹਿੰਦਾ ਇਸ ਮੱਲੇ ਠੀਕ ਆ ਆਇਓ ਭਾਈ ਆਇਓ ਉਹ ਜਿੱਦਾਂ ਹੁਣ ਬੱਚਾ ਉਹਨੂੰ ਛੱਡਣ ਆਇਆ ਇਹਨਾਂ ਨੇ ਕਹਿਤਾ ਜੀ ਤੂੰ ਟੀਚਰ ਕੀਤੀ ਆ ਪਰ 19 ਸਾਲਾਂ ਦਾ ਬੱਚਾ ਕੋਈ ਐਡਾ ਹੈ ਨਹੀਂ ਖਾਸ ਤੇ ਉਹਦੇ ਆਪਣਾ ਐਕਟਿਵਾ ਦੇ ੱਤਕਾ ਮਾਰਿਆ ਗਲਵੇਂ ਫੜਿਆ ਫਿਰ ਬੱਚਾ ਵੀ ਅੱਗੋਂ ਹੱਥ ਪਾਈ ਹੋ ਗਿਆ ਨਰਮਾ ਅੱਛਾ ਪਹਿਲੇ ਇਹਨਾਂ ਨੇ ਫੜਿਆ ਇਹਨਾਂ ਨੇ ਫੜਿਆ ਇਹਨਾਂ ਨੇ ਕਹਿ ਰਿਆ ਉਸ ਆਈ ਹੋਈ ਹੈ ਕਰਪਾਨਗੜਲੀ ਕਹਿੰਦੇ ਇਹਨਾਂ ਨੇ ਪਰ ਆਪਾਂ ਦੇਖਿਆ ਨਹੀਂ ਚੀਜ਼ ਨੂੰ ਭਾਜੀ ਉਹ ਕਹਿ ਰਹੇ ਕਿਸੇ ਕੋਈ ਗਾਲੀ ਗਾਲ ਗਾਲ ਗੱਡੀ ਕੋਈ ਕਿਸ ਤਰ੍ਹਾਂ ਨਹੀਂ ਦੇਖੋ ਬੱਚਾ ਦਿੱਤਾ ਹੈ 19 ਸਾਲ ਦਾ ਉਹ ਇਦਾਂ ਦੇ ਕੰਮ ਨੂੰ ਦੇਖੋ ਚੰਗੇ ਪਰਿਵਾਰ ਤੋਂ ਆ ਔਰ ਇਦਾਂ ਦੇ ਕੰਮ ਨਹੀਂ ਕਰਦਾ ਠੀਕ ਅੱਛਾ ਹੈ ਹਮਰ ਗਲਤ ਹੋਇਆ ਜੋ ਵੀ ਹੈ ਪਰ ਨਹੀਂ ਪਰ ਭਾਜੀ ਐ ਕਿੰਨੇ ਲਾ ਰਹੇ ਨੇ ਕਿ ਕੌਣ ਚ ਮਾਰੀ ਗਈ ਹੈ ਕੋਈ ਗੰਦੇ ਵਾਰਡ ਨੂੰ ਲੈ ਕੇ ਬ੍ਰਦਰ 19 ਸਾਲ ਦਾ ਬੱਚਾ ਆ ਤੁਸੀਂ ਆਪ ਹੀ ਸਾਲਾ ਲਓ ਤੁਹਾਡੀ ਵੀ ਉਮਰ ਹੈ ਗਈ ਆ ਨਹੀਂ ਕਿ 19 ਸਾਲ ਦਾ ਬੱਚਾ ਕੋਈ ਇਦਾਂ ਦੇ ਕੰਮ ਕਰਦਾ ਨਹੀਂ ਝਗੜਾ ਹੋਇਆ ਜਿਹੜਾ ਜਿਹਾ ਕੁਝ ਪਤਾ ਨਹੀਂ ਪੁਰ ਸਾਨੂੰ ਫੋਨ ਤੇ ਕੋਈ ਸੀਸੀਟੀਵੀ ਕੈਮਰੇ ਲੱਗੇ ਹੋਏ ਇੱਥੇ ਲੱਗੇ ਆ ਉਹਨਾਂ ਕੋ ਫੂਟੇਜ ਨਹੀਂ ਨਿਕਲੀ ਜੋ ਕਹਿ ਰਹੇ ਕਿ ਟੌਂਚ ਮਾਰੀ ਆ ਜਾਂ ਕੁਝ ਕੀਤਾ ਆ ਉਹਨਾਂ ਕੋ ਫੂਟੇਜ ਨਹੀਂ ਪੁਲਿਸ ਵੀ ਆਈ ਸੀ ਮੌਕੇ ਤੇ ਉਹ ਤੁਹਾਡੇ ਵੱਲੋਂ ਬੁਲਾਈ ਗਈ ਨਹੀਂ ਉਹਨਾਂ ਵੱਲੋਂ ਬੁਲਾਈ ਮੇ ਸਾਡੇ ਵੱਲੋਂ ਦੇਖੋ ਆਪਣਾ ਕੋਈ ਇਹਨਾਂ ਨਾਲ ਪਰਸਨਲ ਰੰਜੀਸ਼ ਨਹੀਂ ਆਈ ਤੇ ਕੋਈ ਨਾ ਆਪਣੀ ਇਹਨਾਂ ਨਾਲ ਲੜਾਈ ਨਾ ਉਹਨਾਂ ਨਾਲ ਲੜਾਈ ਸਿਰਫ ਆਪਾਂ ਦੇ ਇੱਕ ਵਿਚ ਆਏ ਆ ਕਿ ਗੱਲ ਨਾ ਵਧੇ ਚਲੋ ਮੱਲੇ ਲੜਾਈ ਗਿਆ ਨਾ ਚਲੋ ਇਹ ਉੱਧਰ ਤੇ ਆਏ ਹਾਂਜੀ